ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ, ਇਹ ਵਿੰਟਰ ਵਾਲੀ ਰਹੂਗੀ। ਸਾਰਾ ਸਟੱਫ ਜਿੰਨਾ ਵੀ ਆਏਗਾ ਵਿੰਟਰ ਵਾਲਾ ਰਹੂਗਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਹੈ ਜਿਹੜਾ, ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਮਿਲਦੀ ਰਹੇ। ਅੱਜ ਵਾਲੇ ਸੂਟ ਬਹੁਤ ਸੋਹਣੇ ਰਹਿਣ ਵਾਲੇ, ਸਾਰਾ ਵਿੰਟਰ ਵਾਲਾ ਸਟੱਫ ਰਹੂਗਾ। ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖਿਓ। ਇਹ ਰਾਮਟੈਕਸ ਬ੍ਰਾਂਡ ਦੇ ਵਿੱਚ ਸੂਟ ਮਿਲਣਗੇ, pure silk velvet all over fabric ਮਿਲੂਗਾ। ਪੰਦਰਾਂ ਸੌ ਰੁਪਏ ਦਾ ਸੂਟ ਪਏਗਾ ਤੇ ਸ਼ਿਪਿੰਗ ਐਕਸਟਰਾ ਰਹੂਗੀ। ਅੱਜ ਵਾਲੇ ਜਿੰਨੇ ਵੀ ਮੈਂ ਸੂਟ ਦਿਖਾਉਂਗੀ, ਸਾਰਿਆਂ ਦੇ ਨਾਲ ਸ਼ਿਪਿੰਗ ਐਕਸਟਰਾ ਰਹੂਗੀ। ਪ੍ਰਿੰਟਾਂ ਚੈੱਕ ਕਰ ਲਓ ਤੁਸੀਂ। ਇਹ ਵੈਲਵਟ ਸੂਟ ਹੈ, pure silk velvet, Ramtex brand ਹੈ। ਇਹ ਸੂਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ, ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਹੁੰਦੀ ਇਹ ਵਾਲੇ ਸੂਟਾਂ ਦੇ ਵਿੱਚ ਰਾਮਟੈਕਸ ਬ੍ਰਾਂਡ, ਕਿਉਂਕਿ ਇਹਨਾਂ ਦਾ ਆਪਣਾ ਹੀ ਨਾਮ ਹੈ ਇੱਕ। ਬਹੁਤ ਜ਼ਿਆਦਾ ਇਹ ਵਾਲੇ ਸੂਟ ਵਧੀਆ ਲੱਗਦੇ ਆ, ਸੋਹਣੇ ਬਣਦੇ ਆ। ਏਕੇ ਟੈਕਸ ਬ੍ਰਾਂਡ ਦੇ ਵਿੱਚ super hit all over pure Italian wool ਦੇ ਵਿੱਚ ਸੂਟ ਮਿਲੇਗਾ, ਆਲ ਓਵਰ ਪੰਜ ਮੀਟਰ, ਅੱਠ ਸੌ ਪੰਜਾਹ ਰੁਪਏ ਦਾ। ਪ੍ਰਿੰਟ ਹੈ ਇਹਦੇ ਵੀ ਬਹੁਤ ਜ਼ਿਆਦਾ ਸੋਹਣੇ ਨੇ, ਸਾਰੇ ਸਰਦਾਰੀ ਕਲਰ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਇਸਟਾ ਬ੍ਰਾਂਡ ਦੇ ਵਿੱਚ ਆ ਗਿਆ ਪਿਓਰ ਪਸ਼ਮੀਨਾ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ ਤੇ ਨਾਲ ਤੁਹਾਨੂੰ ਐਮਬ੍ਰਾਇਡਰੀ ਮਿਲੂਗੀ ਸ਼ਰਟ ਦੇ ਉੱਪਰ। ਵੂਲ ਡਿਜੀਟਲ ਪ੍ਰਿੰਟ ਦੇ ਵਿੱਚ ਇਹਦਾ ਦੁਪੱਟਾ ਮਿਲੂਗਾ, ਇੱਕ ਹਜ਼ਾਰ ਰੁਪਏ ਦਾ ਸੂਟ ਪਏਗਾ। ਕਲਰ ਦੇਖ ਲਓ ਤੁਸੀਂ, ਇਹਦੇ ਵਿੱਚ ਅੱਠ ਦਸ ਕਲਰ ਆਉਣਗੇ, ਸਾਰੇ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਪਿਓਰ ਪਸ਼ਮੀਨਾ ਇਸਟਾ ਬ੍ਰਾਂਡ ਦੇ ਵਿੱਚ ਇੱਕ ਹਜ਼ਾਰ ਰੁਪਏ ਦਾ ਸੂਟ ਮਿਲੇਗਾ। ਸਾਰੇ ਸੂਟਾਂ ਦੇ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਇਹ ਵੀ ਇਸਟਾ ਬ੍ਰਾਂਡ ਦੇ ਵਿੱਚ ਆ ਗਿਆ, ਪਿਓਰ ਡਿਜੀਟਲ ਪ੍ਰਿੰਟ ਦੇ ਵਿੱਚ ਪਸ਼ਮੀਨਾ ਦੀ ਸ਼ਰਟ ਰਹੂ, ਇਹਦੇ ਨਾਲ ਸ਼ਿਫੋਨ ਦਾ ਦੁਪੱਟਾ ਮਿਲੂਗਾ, ਪਲੇਨ ਬਾਟਮ ਮਿਲੂਗੀ ਤੇ ਗਿਆਰਾਂ ਸੌ ਰੁਪਏ ਦਾ ਸੂਟ ਪਏਗਾ। ਕਲਰ ਚੈੱਕ ਕਰ ਲਓ ਤੁਸੀਂ, ਪ੍ਰਿੰਟ ਚੈੱਕ ਕਰ ਲਓ, ਗਿਆਰਾਂ ਸੌ ਰੁਪਏ ਦਾ ਸੂਟ ਪਏਗਾ। ਇਹ ਪਿਓਰ ਪਸ਼ਮੀਨਾ ਦੇ ਉੱਪਰ ਆ ਗਏ, ਇਹ ਵੀ ਏਕੇ ਟੈਕਸ ਬ੍ਰਾਂਡ ਦੇ ਵਿੱਚ ਮਿਲੇਗਾ। ਲਾਈਟ ਕਲਰ ਦੇ ਵਿੱਚ ਸੂਟ ਆ, ਸਾਰੇ ਤੁਹਾਨੂੰ ਐਮਬ੍ਰਾਇਡਰੀ ਮਿਲੇਗੀ ਫੁੱਲ ਸ਼ਰਟ ਦੇ ਉੱਪਰ। ਪਿਓਰ ਸ਼ਿਫੋਨ ਦਾ ਦੁਪੱਟਾ ਮਿਲੂਗਾ ਇੱਕ ਹਜ਼ਾਰ ਨੱਬੇ ਰੁਪਏ ਦਾ। ਇਹ ਵੀ ਪਿਓਰ ਪਸ਼ਮੀਨਾ ਦੇ ਵਿੱਚ ਆ ਗਿਆ, ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਮਿਲੂਗਾ, ਤੂਸ਼ ਪਸ਼ਮੀਨਾ, ਇਹ ਸਾਢੇ ਸੱਤ ਸੌ ਰੁਪਏ ਦਾ, ਸੱਤ ਸੌ ਤੀਹ, ਸੱਤ ਸੌ ਪੰਜਾਹ, ਸੱਤ ਸੌ ਤੀਹ ਰੁਪਏ ਦਾ ਸੂਟ ਪਏਗਾ। ਇਹ ਵੀ ਪਿਓਰ ਸ਼ਿਮਰ ਦੇ ਵਿੱਚ ਆ ਗਿਆ, ਪਸ਼ਮੀਨਾ ਸੂਟ ਆ ਗਿਆ, ਅੱਠ ਸੌ ਪੰਜਾਹ ਰੁਪਏ ਦੇ ਵਿੱਚ ਮਿਲੇਗਾ। ਪਿਓਰ ਸ਼ਿਮਰ ਪਸ਼ਮੀਨਾ ਦਾ ਹੀ ਇਹਦੇ ਨਾਲ ਸ਼ਾਲ ਰਹੂਗਾ। ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਡਿਜੀਟਲ ਪ੍ਰਿੰਟ ਹੈ। ਇਹ ਬੂਮੇਡ ਬ੍ਰਾਂਡ ਦੇ ਵਿੱਚ ਆ ਗਿਆ, ਇਨਰ ਤੁਹਾਨੂੰ ਨਾਲ ਮਿਲੂਗਾ, ਜਾਰਜੱਟ ਦੇ ਉੱਪਰ ਸੂਟ ਹੈ ਇਹ।
ਜਾਰਜੈਟ ਵਿਸਕੋਸ ਦੇ ਵਿੱਚ ਹੀ ਤੁਹਾਨੂੰ ਦੁਪੱਟਾ ਮਿਲੂਗਾ, ਦੋ ਹਜ਼ਾਰ ਰੁਪਏ ਦਾ ਸੂਟ ਪਏਗਾ। ਆਰੀ ਵਰਕ ਆਊਗਾ ਬੈਕ ਤੇ ਫਰੰਟ ਤੇ, ਬਾਟਮ ਇਹਦੇ ਨਾਲ ਪਲੇਨ ਰਹੂਗੀ। ਬਹੁਤ ਜ਼ਿਆਦਾ ਸੋਹਣੇ ਸੂਟ ਲੱਗਦੇ। ਕਿਸੇ ਵੀ ਸੂਟ ਦਾ ਤੁਸੀਂ ਆਰਡਰ ਕਰਨਾ, ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਜਾ ਕੇ ਤੁਸੀਂ WhatsApp ਤੇ ਸਕਰੀਨਸ਼ਾਟ ਲੈ ਕੇ ਮੈਸੇਜ ਸੈਂਡ ਕਰ ਸਕਦੇ ਹੋ। ਇਹ ਏਕੇ ਟੈਕਸ ਬ੍ਰਾਂਡ ਦੇ ਵਿੱਚ ਆ ਗਿਆ, ਆਲ ਓਵਰ ਪਸ਼ਮੀਨਾ ਰਹੂਗਾ, ਇਟਾਲੀਅਨ ਵੂਲ ਦੇ ਵਿੱਚ, ਅੱਠ ਸੌ ਪੰਜਾਹ ਰੁਪਏ ਦਾ, ਸਿਰਫ ਤੇ ਸਿਰਫ ਅੱਠ ਸੌ ਪੰਜਾਹ ਰੁਪਏ ਦਾ। ਵੀਡੀਓ ਦੇਖਣ ਲਈ ਧੰਨਵਾਦ ਜੀ, thank you ਜੀ।